भीरे प्यारा सत्य नागपुर का सत्य महान ओहो काय ने दाब काला पीजे ईमान को का को के मोह धन्यवाद जो के माननीय प्रधानमंत्री का बिल के तरफ नहीं है जिले में जिले को मैं वती को नेताना करते टुकड़ी को आते हैं जिला का मेरे नाम बोलो बोलिए जय हो जय जय का नमस्कार बोलिए ਹਾਂ ਰੱਬ ਸ੍ਰੀ ਅਕਾਲ ਇਥੇ ਕਾਲੀਤਲ ਅਮਰਸਰ ਫਤਿਹ ਦਾ ਅਮਰਸਰ ਜ਼ਿਲ੍ਹੇ ਦਾ ਪਹੜਾਣਾ ਹੈ ਧਰਮੇ ਗੋਦੀ ਇੰਨੇ ਨੇ ਬਾਗਿਆਂ ਦੇ ਕਿ ਬਹੁਤ ਸੌਂ ਘਾਟ ਬੋ ਰੱਬ ਸ੍ਰੀ ਅਕਾਲ ਉੱਪਰ ਆ ਚੱਲਣ ਲਈ ਬੋਲੇ ਪ੍ਰਧਾਨ ਸਾਹਿਬ ਅੱਜ ਸਾਫ ਕਾ ਫੌਜੀਆ ਦੇ ਨਾਲ ਇੱਥੇ ਇੱਕ ਮੀਟਿੰਗ ਕੀਤੀ ਗਈ ਹੈ ਪਿੰਡ ਵਿੱਚ ਕੀ ਕੁਝ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਦਾ ਕੀ ਖਾਸ ਏਜੰਡਾ ਸੀ ਅੱਜ ਅਸੀਂ ਨਗਰ ਮੋਹ ਮੱਗੋ ਮੂਹਾ ਮੱਗੋ ਸੋਹੀ ਮੱਗੋ ਸੋਹੀ ਮੱਗੋ ਸੋਹੀ ਜਿਹੜਾ ਨਗਰ ਅਮਰਸਰ ਜ਼ਿਲ੍ਹੇ ਦਾ ਇਹ ਨਗਰ ਆ ਤੇ ਅਸੀਂ ਅੱਜ ਸਾਬਕਾ ਸੈਨਿਕ ਐਕਸ਼ਨ ਗਰੁੱਪ ਦੇ ਪ੍ਰਧਾਨ ਜਿਹੜੇ ਸਰਦਾਰ ਗੁਰਤੇ ਸਿੰਘ ਜੀ 단ਗੜ ਸਾਹਿਬ ਨੇ ਤੇ ਜਨਰਲ ਸਕੱਤਰ ਹਰਪ੍ਰੀਤ ਸਿੰਘ ਜੀ ਆਪਣੇ ਇਸ ਗਰਦਾਸਪੁਰ ਦੇ ਤੇ ਦੋਪੇ ਮਾਝ ਦੇ ਇੰਚਾਰਜ ਵੀ ਨੇ ਉਹਨਾਂ ਦੀ ਮੇਨ ਸਭਾ ਜਿਹੜੀ ਅੱਜ ਮੀਟਿੰਗ ਹੋਈ ਹੈ ਤੇ ਸ਼੍ਰੋਮਣੀ ਕਾਲੀ ਦਰ ਅਮਰਸਰ ਫਤਿਹ ਦੇ ਜਨ ਸਕਤੀ ਆ ਤੇ ਧਰਮੀ ਫੌਜੀ ਜਿਹੜੇ ਸਦਾਸਕ ਦੇ ਸੀ ਕੀ ਬਲਦੇਵ ਸਿੰਘ ਜੀ ਤੇ ਜਿਨ੍ਹਾਂ ਨੇ ਪੰਜ ਕੌਮ ਲਈ ਸਾਰੀ ਜ਼ਿੰਦਗੀ ਲਾਤੀ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ ਨਗਰ ਨਿਵਾਸੀ ਸਾਫ ਕਸ ਜਿਹੜੇ ਐਕ ਸਰਵਿਸਮੈਨ ਹੈ ਤੇ ਆਪਣੇ ਧਰਮੀ ਫੌਜੀ ਇਕੱਠੇ ਹੋਏ ਸੀ ਇਹਦਾ ਮਕਸਦ ਇਹ ਹੈ ਕਿ ਪੰਜਾਬ ਦੇ ਅੰਦਰ ਬਿਲਕੁਲ ਬਦਮਨੀ ਫੈਲੀ ਪਈ ਆ ਲਾ ਐਂਡ ਆਰਡਰ ਦੀ ਸਿਤੀ ਵਿਗੜੀ ਪਈ ਆ ਨਸ਼ੇ ਦੀ ਪ੍ਰਮਾਰ ਹੈ ਤੇ ਬਾਰਡਰ ਦੇ ਲੋਕਾਂ ਦੇ ਵੱਲ ਕੋਈ ਵਿਕਾਸ ਨਹੀਂ ਕੰਡਿਆਰੀ ਤਾਰ ਲਾ ਕੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਜੇ ਸਾਡੀ ਜਿਹੜੀ ਹੱਦ ਹੈ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦੀ ਹੈ ਤੇ 530 ਕਿਲੋਮੀਟਰ ਜਿਹੜੀ ਸਾਰੀ ਇਹ ਸਾਡੀ ਹੱਦ ਹੈ ਸਾਡੇ ਦੇਤੇ ਕੰਡਿਆਰੀ ਤਾਰ ਲਾ ਕੇ ਸਾਡੇ ਤੇ ਸ਼ੱਕ ਕੀਤਾ ਜਾ ਰਿਹਾ ਕਿ ਜਦੋਂ ਕਿ 85% ਕੁਰਬਾਨੀਆਂ ਸਿਰਫ ਕੌਮ ਤੇ ਪੰਜਾਬੀਆਂ ਨੇ ਕੀਤੀਆਂ ਤੇ ਦੂਜੇ ਪਾਸੇ ਕੁਰਬਾਨੀ ਨਾ ਤਾਂ ਕੋਈ ਹੋਈ ਹੈ ਨੇਪਾਲ ਦੇ ਬਾਰਡਰ ਵਾਲਿਆਂ ਦੀ ਨਾ ਕੁਰਬਾਨੀ ਬੰਗਲਾਦੇਸ਼ ਦੇ ਬਾਰਡਰ ਵਾਲਿਆਂ ਦੀ ਹੋਈ ਹੈ ਉਹ ਵੀ ਇੰਟਰਨੈਸ਼ਨਲ ਬਾਰਡਰ ਹੈ ਫਿਰ ਨਾ ਤਾਂ ਨੇਪਾਲ ਦੇ ਬਾਰਡਰ ਤੇ ਤਾਰ ਲਈ ਹੈ ਤੇ ਨਾ ਬੰਗਲਾਦੇਸ਼ ਦੇ ਬਾਰਡਰ ਤੇ ਲਈ ਹੈ ਸਾਡਾ ਜਿਹੜਾ ਵਪਾਰ ਹੈ ਇੱਥੋਂ ਬੰਦ ਕਰਤਾ ਹੈ ਸਾਡਾ ਕਰਤਾਰਪੁਰ ਕੋਰੀਡੋਰ ਹੈ ਜਿਹੜਾ ਉਹ ਵੀ ਵਪਾਰ ਵਪਾਰ ਲਈ ਬੰਦ ਤੇ ਸਾਡਾ ਸੈਨੀ ਵਾਲਾ ਵੀ ਬੰਦ ਫਾਇਲ ਫਰੋਜਪੁਰ ਦਾ ਤੇ ਸਾਡਾ ਫਾਇਲਕਾ ਦਾ ਵੀ ਬੰਦ ਸਾਡੇ ਬਾਰਡਰ ਕਿਉਂ ਨਹੀਂ ਖੁੱਲੇ ਉੱਥੇ ਜੇ ਯੂਪੀ ਵਪਾਰ ਕਰ ਸਕਦਾ ਹੈ ਨੇਪਾਲ ਲਈ ਜੇ ਉੱਥੋਂ ਵਪਾਰ ਵਿਹਾਰ ਕਰ ਸਕਦਾ ਹੈ ਵੈਸਟ ਬੰਗਾਲ ਕਰ ਸਕਦਾ ਹੈ ਉੱਥੋਂ ਦੀ ਟਰਾਂਸਪੋਰਟ ਚੜੀ ਵਧੀਆ ਹੋ ਸਕਦਾ ਹੈ ਯੂਪੀ ਦਾ ਵਪਾਰੀ ਬਿਹਾਰ ਦਾ ਵਪਾਰੀ ਤੇ ਦਿੱਲੀ ਦਾ ਵਪਾਰੀ ਚੜਦੀ ਕਲਾ ਚ ਹੈ ਫਿਰ ਸਾਡੇ ਪੰਜਾਬ ਦੇ ਵਪਾਰੀ ਨੂੰ ਦੀ ਕਿਉਂ ਕਮਰ ਥੋੜੀ ਆ ਨਾਲ ਕਿਸਾਨ ਦੀ ਵੀ ਤੋੜਤੀ ਨਾਲ ਮਜ਼ਦੂਰ ਤੇ ਟਰਾਂਸਪੋਰਟ ਦੀ ਵੀ ਤੌਰ ਤੇ ਸਾਰਿਆਂ ਨੂੰ ਸਾਨੂੰ ਮਾਰ ਕੇ ਸਾਡੇ ਬਾਰਡਰ ਬੰਦ ਕਿਉਂ ਕੀਤੇ ਆ ਇਸ ਕਰਕੇ ਅਸੀਂ ਇਹ ਬਾਰਡਰ ਦੇ ਲੋਕਾਂ ਦੇ ਵਿੱਚ ਕੋਈ ਇੰਡਸਟਰੀ ਨਹੀਂ ਲਾਈ ਜੇ ਇੰਡਸਟਰੀ ਨਹੀਂ ਲਾਈ ਤੇ ਸਾਡੇ ਨਾਲ ਦਰਿਆ ਪੈਂਦਾ ਇੱਥੇ ਜੇ ਲੇਕ ਝੀਲ ਵਰਗੀ ਉਸ ਦੀ ਝੀਲ ਚੰਗੀ ਬਣਾ ਦਿਓ ਸੈਰਗਾ ਜੇ ਲੋਕੀ ਬੰਬੇ ਜਾਂਦੇ ਆ ਜੇ ਸਾਡੇ ਲੋਕ ਗੋਆ ਚ ਜਾਂਦੇ ਆ ਜੇ ਸਾਡੇ ਲੋਕ ਹਾਲੈਂਡ ਜਾਂਦੇ ਆ ਸਿੰਗਾਪੁਰ ਜਾਂਦੇ ਆ ਤੇ ਉਹ ਵੀ ਮੁਲਕ ਜਿਹੜੇ ਇੱਕ ਟਾਪੂ ਹੀ ਆ ਨਾ ਤੇ ਫਿਰ ਸਾਡੇ ਨਾਲ ਸਤਲੁਜ ਤੇ ਕਿੱਡੀ ਤਕੜੀ ਝੀਲ ਬਣਦੀ ਹੈ ਸਾਡੇ ਰਾਵੀ ਤੇ ਕਿੱਡੀ ਤਕੜੀ ਝੀਲ ਬਣਦੀ ਹੈ ਸਾਡੇ ਫਿਰੋਜ਼ਪੁਰ ਚੱਕੜ ਦੀ ਤਕੜੀ ਝੀਲ ਉੱਥੇ ਸੈਰਗਾ ਕਿਉਂ ਨਹੀਂ ਬਣਾਉਂਦੇ ਸਾਨੂੰ ਦੁਬਈ ਜਾਂਦੀ ਕਿ ਲੋੜ ਹੈ ਸਾਨੂੰ ਕੀ ਇੱਧਰ ਗੁਆ ਜਾਂਦੀ ਲੋੜ ਹੈ ਸਾਡੇ ਆਪ ਕੋ ਹੈ ਜੀ ਹੈ ਜੇ ਤੁਸੀਂ ਬਾਰਡਰ ਤੇ ਇੰਡਸਟਰੀ ਨਹੀਂ ਲਾਉਣੀ ਤੇ ਟੂਰਿਸਟ ਤਾਂ ਸਾਡਾ ਏਰੀਆ ਬਣਾਓ ਕਿਸੇ ਵੱਲ ਧਿਆਨ ਨਹੀਂ ਇੱਥੋਂ ਦਾ ਐਮਪੀ ਤੁਸੀਂ ਜਿਤਾ ਕੇ ਭੇਜਿਆ ਗੁਰਦਾਸਪੁਰ ਦਾ ਉਹ ਕਦੇ ਤਾਂ ਭੇਜ ਦਿਨੇ ਤੁਸੀਂ ਰਜੇਸ਼ ਖੰਨਾ ਕਦੇ ਤੁਸੀਂ ਭੇਜ ਦਿਓ ਸੰਨੀ ਦਿਓਲ ਉਹ ਚਾਰ ਕਟਬੂਸੀਆਂ ਲਾ ਕੇ ਤੇ ਆਪਣੇ ਪਰਿਵਾਰਾਂ ਨੂੰ ਪਾਲ ਕੇ ਬੈਠੇ ਆ ਤੇ ਇੱਥੇ ਐਮਪੀ ਨੇ ਤਾਂ ਕੋਈ ਬੋਲਿਆ ਬਾਲਿਆ ਇੱਕ ਕੱਖ ਨਹੀਂਗਾ ਬਾਰਡਰ ਖੋਲਣ ਦੀ ਦੱਸੋ ਗਰਦਾਸਪੁਰ ਦੇ ਐਮਪੀ ਨੇ ਬਾਰਡਰ ਖੋਲਣ ਦੀ ਗੱਲ ਕੀਤੀ ਹੋਵੇ ਤੇ ਬਾਰਡਰ ਜੇ ਖੁੱਲਦੇ ਨਹੀਂ ਬੋਲਿਆ ਤੇ ਫਿਰ ਸਾਡੇ ਨਾਂ ਤੋਂ ਪੰਜਾਬ ਦੇ ਹਿੰਦੂ ਲਈ ਬੋਲਿਆ ਨਾ ਮੁਸਲਮਾਨ ਲਈ ਇਸਾਈ ਲਈ ਬੋਲਿਆ ਇਸ ਕਰਕੇ ਮੀਟਿੰਗ ਅਸੀਂ ਕਰਕੇ ਪੰਜਾਬ ਦੇ ਲੋਕਾਂ ਨੂੰ ਜਗਾਉਣਾ ਚਾਹੁੰਦੇ ਸੀ ਤੇ ਅਸੀਂ ਕਹਿੰਦੇ ਆ ਕਿ ਅੱਜ ਨਮਾ ਚੰਦ ਚੜ੍ਹਤਾ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਗੁਰੂਗ੍ਰਾਮ ਸਾਹਿਬ ਦੇ ਦੋਸ਼ੀਆ ਨੂੰ ਫੜ ਲਾਂਗੇ ਰਹਿੰਦੇ ਨੂੰ ਤਾਂ ਫੜਿਆ ਹੀ ਨਹੀਂ ਸਗੋ ਐਡਵੋਕੇਟ ਜਰਨਲ ਕਿਹੜਾ ਲਾਤਾ ਕਈ ਜਿਹੜਾ ਸਰਸਿਆਲ ਸਾਹਿਬ ਦਾ ਵਕੀਲ ਦਾ ਚਿੱਲ ਉਹਦਾ ਵਕੀਲ ਹੈ ਤੇ ਫੇਰ ਭਾਈ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਨੂੰ ਸੁਖਵੀਰ ਨੂੰ ਕਿਉਂ ਨਹੀਂ ਫੜਿਆ ਸਮਿਤ ਸਿੰਘ ਸੈਣੀ ਕਿਉਂ ਨਹੀਂ ਫੜਿਆ ਫੇਰ ਇਹਨਾਂ ਨੂੰ ਕਿਉਂ ਨਹੀਂ ਫੜਿਆ ਕੀ ਇਹ ਕਾਦੇ ਲੱਗਦੇ ਸਰਸਿਆਲ ਸਾਹਿਬ ਨੂੰ ਕਿਉਂ ਨਹੀਂ ਫੜਿਆ ਉਹਨੂੰ ਜੇਲ੍ਹ 'ਚ ਕਿਉਂ ਨਹੀਂ ਡੱਕਿਆ ਤੇ ਅੱਜ ਉਮਰਾਨੰਗਲ ਨੂੰ ਵਾਲ ਕਰਤਾ ਜਿਹਨੇ ਸਿੱਧੀ ਗੋਲੀਆਂ ਮੇਰੇ ਸਾਡੇ ਸਾਹਮਣੇ ਮਾਰੀਆਂ ਉਹਨੂੰ ਤਾਂ ਪਾਲ ਕਰਤਾ ਅੱਜ ਇਹਦਾ ਮਤਲਬ ਗੁਰੂ ਜੇ ਗੁਰੂ ਗ੍ਰੰਥ ਸਾਹਿਬ ਜੀ ਸਾਹਿਬ ਕੀ ਮਿਲਣਾ ਜਿਹਨੇ ਗੋਲੀਆਂ ਮਾਰੀਆਂ ਇਹਦਾ ਮਤਲਬ ਅੱਜ ਤੋਂ ਬਾਅਦ ਕ੍ਰਿਸ਼ਨ ਭਗਵਾਨ ਨੂੰ ਜਿਹੜੀਆਂ ਗੋਲੀਆਂ ਵੱਜੀਆਂ ਉਹ ਜਾਇਜ਼ ਵੱਜੀਆਂ ਉਹਨੂੰ ਗੋਲੀਆਂ ਮਾਰਨ ਵਾਲੇ ਦਾ ਪਾਲ ਕਰਦੇ ਦੱਸੋ ਵੀ ਤੇ ਫਿਰ ਤੁਸੀਂ ਦੱਸੋ ਹੁਣ ਇਨਸਾਫ ਕੀ ਮਿਲ ਜੂਗਾ ਇਵੇਂ ਸੁਖਬੀਰ ਬਾਦਲ ਨੇ ਬਿਨਾ ਮੰਗਿਆ ਮਾਫੀ ਸਰਸੇ ਵਾਲੇ ਸਾਨੂੰ ਉਹਨੇ ਦਿੱਤੀ ਕਿ ਨਹੀਂ ਦਿੱਤੀ ਗਿਆਨੀ ਗੁਰਵਚਨ ਸਿੰਘ ਨੇ ਤੇ ਹੁਣ ਆਪ ਮਾਫੀਆਂ ਮੰਗਦਾ ਫਿਰਦਾ ਹੈ ਉਹਨੂੰ ਦੱਸੋ ਵੀ ਆਪੂ ਮਾਫੀ ਉਹਦੀ ਮਾਫੀ ਪਤਾ ਕੀ ਹੈ ਕਰਸੀ ਪਿਛਾਓ ਮਾਫੀ ਹੈ ਹੁਣ ਜ਼ਥੇਦਾਰ ਕੌਂਕੇ ਦਾ ਰੋਲਾ ਪਾ ਰਿਹਾ ਹੈ ਜ਼ਥੇਦਾਰ ਕੌਂਕੇ ਦਾ ਗਵਾਹ ਤਾਂ ਮੁਖਮੈ ਹੀ ਆ ਤੇ ਮੇਰੇ ਸਾਹਮਣੇ ਇੱਕ ਸ਼ਹੀਦ ਕੀਤਾ 31 ਸਾਲ ਇਹਨਾਂ ਨੂੰ ਯਾਦ ਨਹੀਂ ਆ ਨਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਆਇਆ ਨਾ ਦਿੱਲੀ ਨੂੰ ਆਇਆ ਨਾ ਸਾਡੇ ਕਿਸੇ ਜ਼ਥੇਦਾਰ ਨੂੰ ਆਇਆ ਨਾ ਦੋ ਤੋਂਦੂ ਬਾਅਦ ਦੋ ਵਾਰੀ ਬਾਦਾਂ ਦੀ ਸਰਕਾਰ ਬਣੀ ਆ ਨਾ ਉਹਨੂੰ ਆਇਆ ਤੇ ਉਹਨੂੰ ਕੋ ਕੋ ਕੇ ਦਾ ਮਾਰਤਾ ਸੀ ਕਹਿੰਦੇ ਭੱਜ ਗਿਆ ਜੀ ਉਹਦੀਆਂ ਬਾਹਾਂ ਵੀ ਤੋੜਤੀਆਂ ਉਹਦੀਆਂ ਦੋਨੇ ਤੋੜਤੀਆਂ ਇਹ ਵੀ ਤੁਹਾਡੇ ਮੈਨੂੰ ਵੀ ਮਾਰ ਦੇਣਾ ਸੀ ਹੈ ਤੇ ਮਾਰ ਦੇਣਾ ਸੀ ਤੁਸੀਂ ਦੱਸੋ ਜਦੋਂ ਗੁਰੂ ਦੀ ਬਦਵੀ ਹੋਈ ਹੈ ਉਹਦੇ ਵਿੱਚ ਮੇਰਾ ਬਿਆਨ ਨਹੀਂ ਲਿਆ ਕਿਉਂਕਿ ਜੇ ਇਹ ਬੰਦੇ ਬਿਆਨ ਲੈ ਲੈ ਤੱਕ ਟੱਟੜ ਰਹਿਣਗੇ ਜਦੋਂ ਤਵਾੜੀ ਦੀ ਰਿਪੋਰਟ ਬਣਦੀ ਸੀ ਉਦੋਂ ਮੇਰਾ ਬਿਆਨ ਨਹੀਂ ਲਿਆ ਕਿਉਂਕਿ ਜੇ ਇਹ ਗਵਾਹ ਬਣ ਗਿਆ ਤੇ ਫਿਰ ਇਹ ਟੱਟੜ ਰਹਿ ਜਾਊਗਾ ਤੇ ਫਿਰ ਮੁਕਰਨਾ ਹੀ ਨਹੀਂਗਾ ਫਿਰ ਜਾਂ ਤਾਂ ਫਿਰ ਇਹਨੂੰ ਜਾਂ ਤਾਂ ਮਕਰਾਉਣ ਲਈ ਪਤਾ ਨਹੀਂ ਕੀ ਕੁਝ ਕਰਨਾ ਪਊ ਜਾਂ ਮੈਨੂੰ ਗੋਲੀ ਮਾਰਨੀ ਪਊ ਫੇਰ ਹੀ ਕੰਮ ਹੋਊਗਾ ਇਹਨਾਂ ਦਾ ਠੀਕ ਹੈ ਨਾ ਉ ਤਾਂ ਕੰਮ ਹੋਣਾ ਨਹੀਂਗਾ ਤੇ ਹੁਣ ਜਿੰਨੇ ਕਹਿੰਦੇ ਆ ਵੀ ਕੌਂਕੇ ਦੇ ਹਮਦਰਦ ਹੈ ਜਿਹਨੇ ਮੈਂ ਗਵਾਹੀ ਦਿੱਤੀ ਆ ਅਖਬਾਰ ਨੇ ਖਬਰ ਲਈ ਦੋ ਦਸੰਬਰ 9 ਦਾ ਸਪੋਕਸਮੈਨ ਖ਼ਬਰ ਨੇ ਲਈਆ ਇੱਕ ਗਵਾਹੀ ਹੋਰ ਤੇ ਆਹ ਕਹਿੰਦੇ ਤਵਾੜੀ ਦੀ ਰਿਪੋਰਟ ਜੀ ਕਹਿੰਦੇ ਜਨਤਕ ਹੋ ਗਿਆ ਸੀ ਦਾ 10 ਸਾਲ ਦੀ ਦਸਿਆ ਕੜਾਈ ਬਿਠੇ ਉਹ ਕੜਾ ਕੇ ਸੇ ਹਾਈ ਕੋਰਟ ਗਏ ਰੰਜਨ ਲਖਣਪਾਲ ਵਲੀ ਕੀਲ ਗਿਆ ਤੇ ਹਾਈ ਕੋਰਟ ਨੇ ਕੀ ਜਵਾਬ ਦਿੱਤਾ ਕਿ ਨ ਕੇਸਪਰਾ ਨਾ ਹੋ ਗਿਆ ਇਹ ਰੰਜਨ ਲਖਣਪਾਲ ਨੇ ਕਿਹਾ ਮੈਂ ਕੇਸ ਪਾਇਆ ਉਹਦੇ ਤੇ ਹੁਣ ਮੈਨੂੰ ਫੇਰ ਨਹੀਂ ਪੁੱਛਦੇ ਆ ਜਿਹੜੇ ਪੰਥ ਦੇ ਦਰਦੀ ਆਏ ਉਹ ਨਹੀਂ ਪੁੱਛਦੇ ਫਿਰ ਜੇ ਪੰਥ ਦੇ ਦਰਦੀ ਮੈਨੂੰ ਨਹੀਂ ਪੁੱਛਦੇ ਨਾ ਤਾਂ ਮੈਨੂੰ ਬਾਦਲ ਦੀ ਸਰਕਾਰ ਪੁੱਛਿਆ ਵੀ ਤੂੰ ਗਵਾਹੀਆਂ ਦੱਸ ਨਾ ਮੈਨੂੰ ਬਿਆੰਤ ਪੁੱਛੜਾ ਉਹਦੇ ਬਾਰੇ ਪੁੱਛਿਆ ਗਿਆ ਵੀ 10 ਤੇ ਤੇਰੀ ਕੋਈ ਆ ਆ ਹੁਣ ਰੌਲਾ ਪਾਉਂਦੇ ਫਿਰਦੇ ਸਾਰੇ ਹੁਣ ਜਿਹੜਾ ਦਰਸ਼ਨ ਖੁੱਟਾ ਐ ਐਮ ਐਲ ਏ ਆ ਉਹ ਬਿਆੰਤ ਦੀ ਸਰਕਾਰ ਚ ਕਿੱਥੋਂ ਐਮ ਐਲ ਏ ਬਣਿਆ ਉਹ ਜਗਰਾਉਂ ਤੋਂ ਤੇ ਉਹ ਵਜ਼ੀਰ ਵੀ ਬਣਿਆ ਤੇ ਫਿਰ ਦੱਸੋ ਉਦੋਂ ਕਾਂਗਰਸ ਦੇ ਸਾਰੇ ਐਮ ਐਲ ਕਿਉਂ ਨਹੀਂ ਬੋਲੇ ਕਿ ਜਸਰਨ ਗੋਲੀ ਮਾਰੀ ਐ ਕੋਈ ਬੋਲੇ ਹੀ ਨਹੀਂ ਤੇ ਹੁਣ ਰੌਲਾ ਪਾਈ ਜਾਂਦੇ ਆ ਜੀ ਪਾਈ ਜਾਂਦੇ ਆ ਜੀ ਹੈ ਇਸ ਕਰਕੇ ਇਹ ਸਾਰੇ ਹੁਣ ਕਹਿੰਦੇ ਜੀ ਵਕੀਲ ਕਹਿੰਦੇ ਜੀ ਵਕੀਲਾਂ ਦਾ ਪੈਨਲ ਦੇ ਦੇਣਾ ਦੂਜਾ ਕਹਿੰਦਾ ਮੈਂ ਦੇਣਾ ਸਾਨੂੰ ਇਹਨਾਂ ਦੇ ਵਕੀਲਾਂ ਤੇ ਕੋਈ ਇਤਬਾਰ ਨਹੀਂ ਇਹ ਕੇਸ ਨੂੰ ਉੱਪਰ ਲੈ ਜਾਣਗੇ ਜਦੋਂ ਕੇਸ ਨੇੜੇ ਆਇਆ ਤੇ ਇਹਨਾਂ ਦੇ ਬੰਦੇ ਮੁੱਕਰ ਜਾਣਗੇ ਇਹ ਭੰਬਲ ਪੁਸੇ ਪਾ ਰਿਹਾ ਮੈਂ ਇਹ ਜਿਹੜੇ ਜਥੇਦਾਰਾਂ ਦੀਆਂ ਕਮੇਟੀਆਂ ਤੇ ਸਾਨੂੰ ਕੋਈ ਇਤਬਾਰ ਨਹੀਂ ਇਹਨਾਂ ਨੂੰ ਰੱਦ ਕਰਨਾ ਸਾਡਾ ਵਕੀਲ ਮਹਿਮੂਦ ਪਰਾਚਾ ਸੁਪਰੀਮ ਕੋਰਟ ਦਾ ਉਹਦੇ ਨਾਲ ਡਿਸਕਸ ਕੀਤੀ ਹੈ ਕਰਨ ਰਾਜ ਸਾਡਾ ਵਕੀਲ ਹੈ ਉਹ ਲੜਾਈ ਲੜੂ ਇਹ ਜਿਹੜਾ ਫਰਮਾਨ ਪੌਂ ਵੱਲੋਂ ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਮੈਂ ਜਗਤਾਰ ਸਿੰਘ ਹਵਾਰਾ ਨੂੰ ਬਹੁਤ ਚਿੱਠੀ ਲਿਖ ਦਿੱਤੀ ਬਹੁਤ ਵੱਡੀ ਵੀ ਤੈਨੂੰ ਕੌਮ ਨੇ ਚੁਣਿਆ ਇਹ ਤਾਂ ਲਫਾਫੇ ਚੋਂ ਕੱਢੇ ਜਥੇਦਾਰ ਹੁਣ ਤੈਨੂੰ ਮੈਨੂੰ ਦੱਸੋ ਵੀ ਜਿਹੜੇ ਗੁਰੂ ਦੀ ਬੇਅਦਬੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬੇਅਦਬੀ ਹੋਈ ਹੈ ਸਾਹਮਣੇ ਮੇਰੇ ਕੋਲ 58 ਪੇਜ ਦੀ ਰਿਪੋਰਟ ਹੈ ਉਸ ਬੇਅਦਬੀ ਦੇ ਵਿੱਚ ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਪਾ ਕੇ ਬਾਦਲ ਨੇ ਮੈਨੂੰ 9 ਮਹੀਨੇ ਜੇਲ੍ਹ ਚ ਰੱਖਿਆ ਹੈ ਤੇ ਸਰਸੇ ਵਾਲੇ ਸਾਡੀ ਜਿਹੜੀ ਫਿਲਮ ਸੀ ਮੈਸेंजर ਆਫ ਗੋਡ ਉਹਦੇ ਗੈਰਗੈਰ ਬੰਦੀ ਰ ਅੱਕੀ ਕਰਦੇ ਰਹੇ ਆ ਤੇ ਫਿਰ ਤੇ ਹੁਣ ਭਾਈ ਕੋਈ ਨਹੀਂ ਬੋਲਦਾ ਉਮਰਾਂ ਨੰਗਲ ਨੂੰ ਹਲਕਾ ਕੀਤਾ ਕਿਉਂ ਹਲਕਾ ਕੀਤਾ ਇਹ ਸਾਰੇ ਇੱਕੋ ਥੱਲੇ ਦੇ ਚੱਟੇ ਵੱਟੇ ਆ ਤੇ ਅੱਜ ਇਹ ਜਿਹੜੇ ਸਾਫਕਾ ਜਿਹੜੇ ਫੌਜੀ ਆ ਧਰਮੀ ਫੌਜੀਆਂ ਨੂੰ ਅੱਜ ਤੱਕ ਜਿਨ੍ਹਾਂ ਨੇ ਪੱਗ ਰੱਖੀ ਕਿਸੇ ਨੇ ਅੱਜ ਟਰੈਕਟਰ ਦਿੱਤੀ ਐਮਐਲਏ ਦੀ ਕਿਸੇ ਨੇ ਵਜ਼ੀਰ ਬਣਾਇਆ ਕਿਸੇ ਨੇ ਚੇਅਰਮੈਨ ਬਣਾਇਆ ਕਿਸੇ ਨੇ ਐਸਡੀਪੀ ਦਾ ਮੈਂਬਰ ਬਣਾਇਆ ਕਿਸੇ ਫੌਜੀ ਨੇ ਜਿਹੜੇ ਬਾਰਡਰ ਤੇ ਲੜਾਈ ਲੜੀ ਆ ਜਿੰਨਾਂ ਕੋਲੇ ਮੈਡਲ ਆਏ ਉਹਨਾਂ ਚੋਂ ਕਿਸੇ ਨੂੰ ਐਮਐਲਐਮਪੀ ਬਣਾਇਆ ਉਹ ਤਾਂ ਰੋਂਦੇ ਫਿਰਦੇ ਆ ਤੁਸੀਂ ਮੈਨੂੰ ਤੁਸੀਂ ਜਿਹਨੇ ਪਰਿਵਾਰ ਸ਼ਹੀਦ ਹੋਇਆ ਉਹਨਾਂ ਚੋਂ ਕਿਹਨੇ ਐਮਐਲਐਮਲ ਕਿਹਨੂੰ ਬਣਾਇਆ ਜਿਹੜੇ ਬੰਦੀ ਸਿੰਘ ਆ ਉਹਨਾਂ ਚ ਕਿਹਨੇ ਬਣਾਇਆ ਦੱਸੋ ਕਿਹੜਾ ਕਿਸਾਨ ਸੀ ਜਿਹਨੇ ਸੰਘਰਸ਼ ਕੀਤਾ ਜਿਹਨੂੰ ਐਮਐਲਐ ਬਣਾਇਆ ਹੋਵੇ ਕਿਸੇ ਨੂੰ ਵਜ਼ੀਰ ਐਮਪੀ ਬਣਾਇਆ ਹੋਵੇ ਇਹ ਕਹਿੰਦੇ ਆ ਵੀ ਅਸੀਂ ਸੰਘਰਸ਼ ਕਰੀਏ ਸਾਡੇ ਪੁੱਤ ਵਜ਼ੀਰ ਬਣ ਸਾਡਾ ਦੋਤਾ ਵਜ਼ੀਰ ਹੋ ਜਾਏ ਸਾਡਾ ਦੋਤਾ ਐਮਐਲਐ ਬਣ ਜਾਏ ਸਾਡਾ ਪੋਤਰਾ ਬਣ ਤੇ ਸਾਡੀ ਘਰ ਵਾਲੀ ਬਣ ਜਾਏ ਇਹ ਦਲ ਬਦਲੂਆਂ ਦੇ گرو ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਰਹਿਣਾ ਇਹ ਸਾਰੇ ਦਿੱਲੀ ਦੇ ਯਾਰ ਸ਼੍ਰੋਮਣੀ ਕਾਲੀ ਦਲਾ ਅਮਰ ਸਰ ਫਤਿਹ ਇੱਕ ਖੇਤਰੀ ਪਾਰਟੀ ਆ ਪੰਥ ਨੂੰ ਪੰਜਾਬ ਨੂੰ ਪਾੜੀ ਨੂੰ ਪੁੱਤ ਨੂੰ ਤੇ ਪਤ ਨੂੰ ਬਚਾਉਣ ਲਈ ਆਪਾਂ ਸਰਕਾਰੇ ਖਾਲਸਾ ਦਾ ਮੁੱਢ ਬਣਨ ਲਈ ਅੱਜ ਆਪਾਂ ਭਾਈ ਮੈਂ ਤੁਹਾਨੂੰ ਸੰਨੀ ਦੋਲ ਨਹੀਂ ਦੁੱਤਾ ਦਿੱਲੀ ਵਾਲਾ ਨਹੀਂ ਦਿੱਤਾ ਮੈਂ ਤੁਹਾਨੂੰ ਰਜੇਜ ਖੰਨਾ ਦਿੱਲੀ ਵਾਲਾ ਨਹੀਂ ਦਿੱਤਾ ਮੈਂ ਤੁਹਾਨੂੰ ਤੁਹਾਡਾ ਅਣਖੀ ਗੈਰਤਮਨ ਜਿਨੇ ਡਿੱਗੀ ਹੋਈ ਪੱਗ ਭਾਈ ਬਲਦੇਵ ਸਿੰਘ ਜੀ ਧਰਮੀ ਫੌਜੀ ਜਿਨ੍ਹਾਂ ਨੇ ਧਰਮੀ ਫੌਜੀ ਵੈਲਫੇਅਰ ਐਸੋਸੀਏਸ਼ਨ ਬਣਾਈ ਹੈ ਹੁਣ ਸ਼੍ਰੋਮ ਧਰਮੀ ਫੌਜੀ ਦਾ ਸੰਘਰਸ਼ ਕਰਕੇ ਧਰਨੇ ਲਾ ਕੇ ਆਪਦਾ ਹੱਕ ਲੈ ਰਿਆ ਜਦੋਂ ਕਿ ਇਹ ਜਿੰਨੇ ਸਾਰੇ ਧਰਮੀ ਫੌਜੀ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਫਰਜ਼ ਮੰਨਦਾ ਸੀ ਸਾਰਿਆਂ ਨੂੰ ਉੱਚੀਆਂ ਨੌਕਰੀਆਂ ਚਾਹੀਦੀਆਂ ਸੀ ਕੁਝ ਨੂੰ ਐਮਐਲਏ ਤੇ ਕੁਝ ਨੂੰ ਐਮਪੀ ਬਣਾਉਂਦੇ ਤੇ ਇਹਨਾਂ ਨੂੰ ਸਾਰਿਆਂ ਨੂੰ ਵਧੀਆ ਇੱਕ ਇੱਕ ਕੋਠੀ ਪਾ ਕੇ ਸਾਰੀ ਉਹ ਮੰਡਲੀ ਇਹਨਾਂ ਦੀਆਂ ਪੈਨਸ਼ਨਾਂ ਲੱਗੀਆਂ ਹੁੰਦੀਆਂ ਤੇ ਇਹ ਇਹਨਾਂ ਦਾ ਇੱਕ ਮਿਊਜ਼ੀਅਮ ਬੜਾ ਹੁੰਦਾ ਵੀ ਇਹ ਬੰਦੇ ਆ ਕਿ ਇਹਨਾਂ ਨੂੰ ਸਲੂਟ ਵੱਜਦੇ ਸਾਰੇ ਜਦੋਂ ਧਰਮੀ ਫੌਜੀ ਦੇ ਕੋਲੇ ਕੋਈ ਆਉਂਦਾ ਘਰੇ ਜਾਂਦਾ ਨੂੰ ਸਲੂਟ ਵੱਜਦਾ ਤੇ ਕੌਮ ਦੀ ਨਮਸਕਾਰ ਹੁੰਦੀ ਉਹਦੇ ਸਾਰੇ ਪਰਿਵਾਰ ਦਾ ਖਾਨਦਾਨ ਦਾ ਨਾਮ ਲਿਖਿਆ ਹੁੰਦਾ ਵੀ ਉਸ ਖਾਨਦਾਨ ਦਾ ਜੋਦਾ ਤਾਂ ਜੋ ਅਗਲੀਆਂ ਨਸਲਾਂ ਇਹ ਲੜਾਈ ਲੜ ਸਕਦੀਆਂ ਤੇ ਲੇਕਿਨ ਐਸਜੀਪੀਸੀ ਇਹਨਾਂ ਧਰਮੀ ਫੌਜੀਆਂ ਨਾਲ ਗੱਲ ਕਰਨ ਨੂੰ ਵੀ ਰਾਜ਼ੀ ਨਹੀਂ ਹੈਗੀ ਦੋ ਤਿੰਨ ਵਾਰੀ ਜਿੱਦਨ ਐਸਜੀਪੀਸੀ ਦੇ ਪ੍ਰਧਾਨ ਦੀ ਇਲੈਕਸ਼ਨ ਸੀ ਉਹ ਦਿਨ ਵੀ ਜਰਨਲ ਜਲਾਸ ਤੇ ਧਰਮੀ ਫੌਜੀ ਪਹੁੰਚਦੇ ਆ ਤੇ ਇਹਨਾਂ ਨੂੰ ਧੱਕੇ ਵੱਜਦੇ ਆ ਕਿਸ ਤਰ੍ਹਾਂ ਦੇਖਦੇ ਜਦੋਂ ਜੀ ਇਹਨਾਂ ਦੀ ਸਾਰ ਹੀ ਨਹੀਂ ਲਈ ਜਦੋਂ ਇਹਨਾਂ ਦੀ ਸੋਚ ਦੇ ਉਹ ਹੈ ਹੀ ਨਹੀਂ ਉਹ ਸੋਚ ਦਿੱਲੀ ਤੇ ਨਾਗਪੁਰ ਦੀ ਹੈ ਦਿੱਲੀ ਦੇ ਯਾਰ ਹੈ ਦਿੱਲੀ ਦੇ ਯਾਰਾਂ ਨੇ ਦਰਬਾਰ ਸਾਹਿਬ ਟਾਇਆ ਦਿੱਲੀ ਦੇ ਯਾਰ ਇੱਥੇ ਬੈਠੇ ਆ ਹੈ ਦਿੱਲੀ ਦੇ ਯਾਰ ਤੁਹਾਡੇ ਪਿੰਡਾਂ 'ਚ ਆ ਕੇ ਪੰਬਲਪੂਸਾ ਗੱਲ ਬਦਲੂ ਕਰਕੇ ਹਾਂ ਕਦੇ ਉਸ ਪਾਰਟੀ ਚ ਕਦੇ ਉਸ ਪਾਰਟੀ ਮੈਨੂੰ ਪੰਜਾਬ ਦਾ ਇੱਕ ਵੀ ਲੀਡਰ ਦਿਖਾ ਦਿਓ ਜਿਹੜਾ ਦਲਬਦਰੀ ਨਹੀਂ ਹੈ ਇੱਕ ਵੀ ਦਿਖਾ ਦਿਓ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਦਲਬਦਰੀਆਂ ਤੋਂ ਬਚੋ ਇਹ ਪਾਰਟੀ ਥੋੜੀ ਖੇਤਰੀ ਆਪਣੀ ਪਾਰਟੀ ਹੈ ਮੇਰੀ ਪਾਰਟੀ ਨੇ ਸਭ ਤੋਂ ਪਹਿਲਾਂ ਹਿੰਦੂ ਉਮੀਦਵਾਰ ਉਤਾਰਿਆ ਨਮਨੀਤ ਗੋਪੀ ਸਾਡੀ ਪਾਰਟੀ Hindu Musalmana Saiyan ਦਾ ਸਤਿਕਾਰ ਕਰਦੀ ਹੈ ਇਹ ਪਤਾ ਕੀ ਕਰਦੀ ਹੈ ਇਹ ਸਾਰੀਆਂ ਪਾਰਟੀਆਂ ਕੀ ਕਹਿੰਦੀਆਂ ਇਹ ਇੱਕ ਮਾਹੌਲ ਕ੍ਰੀਏਟ ਕਰਦੀਆਂ ਕੰਮ ਤਾਂ ਕਰਦੀਆਂ ਨਹੀਂ ਕ੍ਰਪਸ਼ਨ ਕਰਦੀਆਂ ਘਰ ਭਰਦੀਆਂ ਹੈ ਹੈ ਰੇਤ ਦੇ ਖੱਡੇ ਵੇਚਦੀਆਂ ਨਸ਼ਾ ਵੇਚਦੀਆਂ ਸਾਡੇ ਕੌਮਨ ਮਾਰਦੀਆਂ ਚੰਗਾ ਸੋਸ਼ਲ ਮੀਡੀਆ ਦੀ ਗੱਲ ਕਰਦੇ ਉਹਦਾ ਸੋਸ਼ਲ ਮੀਡੀਆ YouTube ਚੈਨਲ ਹੀ ਬੰਦ ਕਰਦੇ ਆ ਜੇ ਤੋ ਫਰੀडम ਆਫ ਸਪੀਚ ਆ ਫਰੀडम ਆਫ ਐਕਸਪ੍ਰੈਸ਼ਨ ਆ ਤੇ ਫਿਰ ਭਾਈ ਉਹਦਾ ਬੰਦ ਹੈ ਅੱਜ ਤੱਕ ਕਿਉਂ ਨਹੀਂ ਬੰਦ ਹੁੰਦਾ ਦੂਜੇ ਚੈਨਲ ਕਿਉਂ ਨਹੀਂ ਬੰਦ ਜੋ ਮਰਜੀ ਬੋਲੀ ਜਾਣ ਜੋ ਮਰਜੀ ਉਲਝੂਲ ਕਰੀ ਜਾਣ ਤੇ ਜੇ ਤੁਹਾਡਾ ਕੋਈ ਚੌਲ ਨੌਜੌਨ ਵੀ ਚੰਗਾ ਗਾਣਾ ਵੀ ਗਾ ਦੇਵੇ ਜਿਵੇਂ ਸਿੱਧੂ ਮੂਸੇ ਵਾਲੇ ਨੂੰ ਗੋਲੀਆਂ ਕਿਉਂ ਮਾਰੀਆਂ ਦੱਸੋ ਹੈ ਉਹ ਤਾਂ ਮਾਰੀਆਂ ਕਿ ਉਹ ਬੋਲਦਾ ਸੀ ਵੀ ਉਹਨਾਂ ਦੀ 3 ਮਿੰਟ ਦੇ ਗਾਣੇ ਨੇ ਇੱਕ ਪਲਟਾ ਲਿਆ ਤਾਂ 3 ਮਿੰਟ ਦੇ ਗਾਣੇ ਨੂੰ ਜੇ ਪਲਟਾ ਲਿਆ ਤਾਂ ਕਹਿੰਦੇ ਪਲਟਾ ਲਿਆ ਦੂਗਾ ਮੈਂ ਤੈਨੂੰ ਮਿਲ ਕੇ ਆ ਤੇ ਫੇਰ ਭਾਈ ਇੱਕ ਜਿਹੜੀ ਬੰਬੇ ਦੀ ਇੰਡਸਟਰੀ ਦਾ ਵਿੱਚ ਹੱਥ ਹੈ ਉਹ ਕਹਿੰਦੇ ਵੀ ਜਿਹੜੀ ਇੰਡਸਟਰੀ ਬੰਬੇ ਸੀ ਉਹ ਮੂਸੇ ਵਾਲੇ ਚ ਆ ਗਈ ਹੈ ਇਹ ਪੰਜਾਬ ਚ ਇੰਡਸਟਰੀ ਆਜੂ ਬੰਬੇ ਲੋਕੀ ਜਾਣਗੇ ਨਹੀਂ ਕਿਉਂਕਿ ਉਹ ਬੰਬੇ ਤੱਕ ਤਾਂ ਗਿਆ ਹੀ ਨਹੀਂ ਇੱਥੇ ਮੂਸੇ ਵਾਲੇ ਚ ਕਰ ਦਿੰਦਾ ਕੰਮ ਸਾਰਾ ਹੂੰ ਇੱਕ ਪੱਗ ਸੀ ਪੱਗ ਦਿਸਦੀ ਪੱਗ ਨੂੰ ਤਾਂ ਜਰਦੇ ਨਹੀਂ ਇਸ ਕਰਕੇ ਉਹਨੂੰ ਇਹਨਾਂ ਨੇ ਭਗਵੰਤ ਮਾਨ ਨੇ ਉਹਦੀ ਕਿਉਂ ਲਈ ਵਾਪਸ ਜੀ ਸਿਕਿਉਰਿਟੀ ਇਹਨਾਂ ਨੇ ਰਲ ਕੇ ਮਰਵਾਇਆ ਸਿੱਧੂ ਦੀਪ ਸਿੱਧੂ ਦਾ ਵੀ ਕੰਮ ਇਹਨਾਂ ਨੇ ਐਵੇਂ ਕਰਾਇ ਕੱਲ ਨੂੰ ਬੰਦੂਗੀ ਇਹਨਾਂ ਨੇ ਅਰੈਸਟ ਕੀਤਾ ਹੋਇਆ ਉਹਨੂੰ ਬਿਨਾਂ ਸ਼ਰਤ ਰਿਹਾ ਕਰ ਦੇਣਾ ਚਾਹੀਦਾ ਇਹ ਮਾੜੀ ਗੱਲ ਹੈ ਮੈਂ ਸਾਰੇ ਯੂਥ ਨੂੰ ਕਹਿਣਾ ਹੈ ਕਿ ਇਕੱਠੇ ਹੋ ਕੇ ਨਾ ਸਰਕਾਰੀ ਖਾਲਸਾ ਬਣਾ ਲਓ ਸਰਕਾਰੀ ਖਾਲਸਾ ਬਣਾ ਲਓ ਜੇ ਬਚਣਾ ਮੈਂ ਆਪਣੀ ਕੌਮ ਨੂੰ ਨਾ ਤਾਂ ਮੈਂ ਧਰਨਿਆਂ 'ਚ ਪੋਣਾ ਨਾ ਮੈਂ ਮਜਾਰਿਆਂ 'ਚ ਪੋਣਾ ਨਾ ਮੈਂ ਟੈਂਕੀਆਂ ਤੇ ਚੜਾਉਣਾ ਟੈਂਕੀਆਂ ਤੇ ਚੜਾਂਗੇ ਜੇ ਲੋੜ ਪਈ ਤਾਂ ਚੜਾਂਗੇ ਨਾ ਮੈਂ ਕੁੱਟ ਖਾਣੀਆਂ ਨਾ ਪੱਗਾਂ ਲਾਉਣੀਆਂ ਤੇ ਹੁਣ ਧਰਨਿਆਂ ਤੇ ਬਾਦਲ ਬੈਠੇ ਸੁਖਵੀਰ ਬੈਠਦਾ ਰੰਗਦਾ ਸੀ ਕਿ ਨਹੀਂ ਹਰੀ ਕੇ ਪੱਤਨ ਤੇ ਸਾਨੂੰ ਤਾਂ ਵਿਹਲੜਨ ਦਾ ਹੁੰਦਾ ਸੀ ਵੀ ਘਰ ਵਾਲੀਆਂ ਨੇ ਪੁੱਛਦੀਆਂ ਜੇ ਤੂੰ ਚੀਕਾ ਮਾਰਦਾ ਸੀ ਹਰੀ ਕੇ ਪੱਤਨ ਤੇ ਹੈ ਜੀ ਮੈਨੂੰ ਠੰਡ ਲੱਗਦੀ ਹੈ ਇਸ ਕਰਕੇ ਹੁਣ ਸੁਖਵੀਰ ਧਰਨੇ ਤੇ ਬੈਠੇ ਮੋਦੀ ਕੇ ਧਰਨੇ ਤੇ ਬੈਠਣ ਤੇ ਹੁਣ ਧਰਨਿਆਂ ਤੇ ਬੈਠਣ ਬਾਦਲ ਕੇ ਤੇ ਆਪ ਵਾਲੇ ਧਰਨੇ ਤੇ ਬੈਠ ਅਸੀਂ ਰਾਜ ਮੈਂ ਯਾਰ ਤੁਹਾਨੂੰ ਅਦਰ ਅਸਲ ਤੇ ਮੈਂ ਤੁਹਾਨੂੰ ਬਾਦਸ਼ਾਹੀ ਦੇਣਾ ਚਾਹਣਾ ਹੈ ਲੈ ਕੇ ਹੁਣ ਤੁਸੀਂ ਦੱਸੋ ਤੁਸੀਂ ਸੋਚੀ ਜਾਂਦੇ ਹੋ ਸਾਰੇ 85% ਬੰਦੇ ਆਪਾਂ ਜਿਹੜੇ ਇਹੜੇ ਲੜਾਈ ਲੜ ਰਿਹਾ ਹੈ ਤੁਸੀਂ ਸੋਚਦੇ ਹੋ ਹੁਣ ਕਿਹਨੂੰ ਬਣਾਉਣਾ ਹੈ ਹੁਣ ਕਿਹਨੂੰ ਬਣਾਉਣਾ ਫਿਰ ਤੁਸੀਂ ਕਹਿ ਇਹਨੂੰ ਬਣਾ ਤੁਸੀਂ 75 ਸਾਲ ਚ ਕਿਹਨੂੰ ਕਿਹਨੂੰ ਬਣਾਉਣ ਬਣਾਉਣ ਦੀ ਪੱਠਾ ਪਠਾ ਲਿਆ ਤੇ ਫਿਰ ਯਾਰ ਤੁਸੀਂ ਬਣਾਉਣ ਵਾਲੇ ਨਾ ਨਾ ਬਣੋ ਬਣਨ ਵਾਲੇ ਬਣੋ ਤਾਂ ਤੁਸੀਂ ਨਹੀਂ ਬਣ ਸਕਦੇ ਹੁਣ ਬਾਈ ਐਨ ਆਰ ਆਈ ਟੀਵੀ ਆ ਸਾਰੀ ਨੌਜੋਨ ਹੈ ਤੁਸੀਂ ਐਮਐਲ ਕਿਉਂ ਨਹੀਂ ਬਣ ਸਕਦੇ ਤੁਹਾਡੇ ਕਿਹੜਾ ਨਹੀਂ ਚੀਜ਼ ਹੈਗੀ ਅੱਖਾਂ ਤੁਹਾਡੇ ਆ ਖੂਨ ਤੁਹਾਡੇ ਆ ਜਵਾਨ ਉਹੀ ਆ ਉਹੀ ਜਾਣੇ ਉਹ ਤੁਹਾਡੇ ਤੁਸੀਂ ਕਿਉਂ ਨਹੀਂ ਬਣ ਸਕਦੇ ਤੁਸੀਂ ਤਾਂ ਨਹੀਂ ਬਣਦੇ ਕਿ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਤੁਸੀਂ ਦਿੱਲੀ ਦੇ ਯਾਰ ਨਹੀਂ ਤਾਂ ਨਹੀਂ ਬਣਦੇ ਜਿੱਦੇ ਦਿੱਲੀ ਦੇ ਯਾਰ ਬਣ ਕੇ ਉਹ ਤੁਹਾਨੂੰ ਬਣਾ ਦੇਣਗੇ ਇਸ ਕਰੇ ਦਿੱਲੀ ਦੇ ਯਾਰਾਂ ਦਾ ਖਹਿੜਾ ਛੱਡੋ ਪੰਜਾਬ ਤੇ ਪੰਥ ਦੇ ਯਾਰ ਇਕੱਠੇ ਹੋ ਕੇ ਇਹ ਰੌਲਾ ਪਾਉਂਦੇ ਆ ਜਿੱਦੋਂ ਉਹਨਾਂ ਕੋਲ ਕੰਮ ਨਹੀਂ Hindu Muslim ਦਾ ਵੈਰੀ ਆ Muslim Sikh ਦਾ ਵੈਰੀ ਆ Sikh Sai ਦਾ ਵੈਰੀ ਆ ਕੋਈ ਕਿਸੇ ਨਹੀਂ ਮਰੇ ਨਾਲ ਸਹੀ ਦੁਕਾਨ ਚ ਲੜਦੇ ਆ ਨਾਸੀਂ ਵਿਆਹ ਚ ਲੜਦੇ ਨਾ ਸ਼ਾਦੀ ਚ ਲੜਦੇ ਨਾ ਅਸੀਂ ਤਾਂ ਕਿਤੇ ਲੜਦੇ ਹੀ ਨਹੀਂ ਹੈ ਜੇ ਅਸੀਂ ਲੜਦੇ ਨਹੀਂ ਫਿਰ ਫਿਰ ਅਸੀਂ ਇੱਕ ਦੂਜੇ ਦੇ ਦਸ਼ਮਣ ਕਿਉਂ ਆ ਇਸ ਕਰਕੇ ਉਹਨਾਂ ਕੋਲੇ ਹੋਰ ਤਾਂ ਆਪਣੇ ਚ ਫੁੱਟ ਪਾ ਨਹੀਂ ਸਕਦੇ ਜਿਹੜੀ ਏਕਤਾ ਗੁਰੂ ਤੇਗ ਬਹਾਦਰ ਨੇ ਸਿਰਜ ਦੇ ਕੇ ਕੰਮ ਕਰਦੇ ਮੈਂ ਤੋੜ ਦੂੰਗਾ ਤੁਸੀਂ ਤੋੜ ਦੋਗੇ ਇਹ ਟੁੱਟ ਨਹੀਂ ਸਕਦੀ ਤੇ ਫਿਰ ਭਈਆ ਵੀ ਕਿਉਂ ਲੜੀ ਲੜੀ ਅਸੀਂ ਕੋਈ ਨਹੀਂ ਲੜਦੇ ਇਹ ਇਹ ਆਪਣਾ ਇਕੱਠਾ ਹੋਇਆ ਇਹਨਾਂ ਦੇ ਕੀੜੇ ਕੀੜੀਆਂ ਲੜਵੇਂ ਜੇ ਇਕੱਠੇ ਹੋਗੇ ਤਾਂ ਇਹਨੂੰ ਸੱਟ ਲੈਣਗੇ ਰਾਜ ਇਸ ਕਰਕੇ ਇਨਾਂ ਦੇ ਪਾਵਾਂ ਤੇ ਪਾਓ ਮੈਂ ਹਿੰਦੂ ਵੀਰਾਂ ਨੂੰ ਵੀ ਕਹਿਣਾ ਵੀ ਤੁਹਾਡਾ ਮੋਦੀ ਨੇ ਬਾਤ ਆ ਪੱਠਾ ਤੁਸੀਂ ਕਹਿੰਦਾ ਮੋਦੀ ਸਾਡਾ ਨਹੀਂ ਮੋਦੀ ਤੁਹਾਡਾ ਨਹੀਂ ਮੋਦੀ ਨੇ ਇਜੀ ਡੇ ਖੋਲਤੇ ਬਿਗ ਬਾਜ਼ਾਰ ਖੋਲਤੇ ਮੈਟਰੋ ਖੋਲਤੇ ਆਧਾਰ ਖੋਲਤੇ ਵਿਸ਼ਾਲ ਮੈਗਾ ਮਾਰਟ ਖੋਲਦੇ ਡੀਮਾਰਟ ਰਿਲਾਇੰਸ ਖੋਲ ਕੇ ਜਿਨ੍ਹਾਂ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰੇ 700 ਕਿਸਾਨਾਂ ਨੂੰ ਮਾਰਿਆ ਤੇ ਉਹ ਸਾਰਾ ਪੈਸਾ ਗਿਆ ਕਿੱਥੇ ਗੁਜਰਾਤ ਚੱਲ ਗਿਆ ਬਾਹਰ ਗਿਆ ਤੇ ਫੇਰ ਭਾਈ ਤੁਹਾਡਾ ਤਾਂ ਦੁਕਾਨਦਾਰ ਮਰ ਗਿਆ ਉਧਰ ਬਾਦਲ ਲੱਗਿਆ ਸੀ ਕਿ ਮੈਂ ਪੰਥ ਤੇ ਕਿਸਾਨਾਂ ਦਾ ਉਹਨੇ ਪੰਥ ਵੀ ਠੋਕਤਾ ਤੇ ਕਿਸਾਨ ਵੀ ਠੋਕਤੇ ਹੇ ਇਸ ਕਰਕੇ ਇਹਨਾਂ ਤੋਂ ਬਚੋ ਸਾਰੇ ਦਿੱਲੀ ਦੇ ਯਾਰਾਂ ਤੋਂ ਬਚ ਜਾਓ ਮੈਂ ਸਾਰੀਆਂ ਦਿੱਲੀ ਦੇ ਯਾਰ ਤੋਂ ਬਿਮਾਰੀ ਤਾਰ ਜਾਇਰ ਦੇ ਨਾ ਦਿੱਲੀ ਦੇ ਯਾਰਾਂ ਤੋਂ ਬਚ ਜਾਓ 2027 ਸਰਕਾਰੀ ਖਾਲਸਾ ਰਹੋ ਐਮਪੀ ਆਪਣੇ ਬਣਾਓ ਐਮਪੀ ਜਾਣਗੇ ਤੁਸੀਂ ਵਾਹ ਫੜ ਲੈ ਜਾ ਰਹੇ ਹੋ ਜਿਹੜਾ ਆਦਮੀ ਨੌਕਰੀ ਵੇਲੇ ਸਵਰਗ 'ਚ ਬੈਠਾ ਹੋਵੇ ਮੁੱਛ ਨੂੰ ਤਾ ਦਿੰਦਾ ਹੋਵੇ ਬੱਚੇ ਆਨੰਦ ਲੈਣ ਉਹ ਉਸ ਵੇਲੇ ਏਸੀ ਲੱਗੇ ਹੁਣ ਤੇ ਇਹ ਦਰਬਾਰ ਸਹੀ ਦੇਖ ਕੇ ਅਸਤੀਫਾ ਤੇ ਆਜੇ ਰੋਡ ਤੇ ਅੱਜ ਤੱਕ ਲੜਾਈ ਲੜਦਾ ਹੋਵੇ ਤੇ ਜੇ ਇਹਨੂੰ ਪਾਰਲੀਮੈਂਟ 'ਚ ਭੇਜ ਦਿਓਗੇ ਫਿਰ ਇਹਦੂ ਕਿੰਨੀ ਲੜਾਈ ਲੜੂਗਾ ਫਿਰ ਤਾਂ ਛੱਕੇ ਛਿੜਾ ਦੂਗਾ ਫਿਰ ਪਤਾ ਕੀ ਇੱਕ ਮੈਸੇਜ ਮਿਲ ਜੂ ਵੀ ਜਿਹੜਾ ਤੁਸੀਂ ਦਰਬਾਰ ਸਾਹਿਬ ਟਾਉਣ ਵਾਲਾ ਉਹਦੇ ਕੱਕੇ ਚ ਖੜਨ ਵਾਲ ਆ ਗਿਆ ਤੇ ਦਰਬਾਰ ਸਾਹਿਬ ਟਾਉਣ ਤੇ ਟਾਉਣ ਵਾਲੇ ਨੂੰ ਚਾਣਨ ਨੂੰ ਜਦੋਂ ਬਰਾਬਰ ਬੈਠਾ ਨਾ ਤੇ ਫਿਰ ਪਤਾ ਲੱਗੂ ਮੋਛ ਨੂੰ ਤਾ ਦੇ ਦੇ ਠੀਕ ਹੈ ਸਾਹਾ ਇੱਕ ਕਬੱਡੀ ਦੀ ਜ਼ਿੰਮੇਵਾਰੀ ਵੀ ਮਿਲੀ ਹੈ ਆਦਤ ਹੈ ਕੱਠ ਰੱਖਿਆ ਸੀ ਕੀ ਕਹਿਣਾ ਚਾਹੋਗੇ ਕੀ ਇਹ ਜਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਮੈਂ ਸਿੱਖਦਰੂ ਫੌਜੀ ਅਸ਼ੇਨ ਦਾ ਪ੍ਰਧਾਨ ਬਲਦੇ ਸਿੰਘ ਅਰਦਾਸ ਬੋ ਰਿਹਾ ਔਰ ਮੈਂ ਸਰਦਾਰ ਹਰਪਰਨ ਸਿੰਘ ਜਨਰਲ ਸਕੱਤਰ ਸੈਨਿਕ ਭਲਾਈ ਦੇ ਨੇ ਮਨੋਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਾਈ ਕਮਾਂਡ ਦਾ ਜਹੇ ਦਾ ਜਸ ਕਰਨ ਸਿੰਘ ਵਾਲਾ ਔਰ ਪੰਜਾਬ ਪ੍ਰਧਾਨ ਗੁਰਤੇਜ ਸਿੰਘ ਨੂੰ ਦੇ ਉਸਤੇ ਉੱਤੇ ਮੈਨੂੰ ਜਾ ਕੇ ਤੇ ਮੀਟਿੰਗ ਦੇ ਵਿੱਚ ਸਦਾ ਤਾਂ ਕਿ ਤੁਸੀਂ ਇੱਥੇ ਆਓ ਔਰ ਅੱਜ ਇਹਨਾਂ ਨੇ ਮੈਨੂੰ ਇੱਕ ਐਮਪੀ ਦੀ ਇਲੈਕਸ਼ਨ ਲੜਨ ਵਾਸਤੇ ਜ਼ਿੰਮੇਵਾਰੀ ਦਿੱਤੀ ਆ ਔਰ ਮੈਂ ਇੱਥੇ ਬੇਨਤੀ ਕਰਦਾ ਕਿ ਮੈਂ ਇਨਾਂ ਦਾ ਜਿੰਨਾ ਵੀ ਧੰਨਵਾਦ ਕਰਦਾ ਉਹਨਾਂ ਥੋੜਾ ਔਰ ਮੈਂ ਸਾਬਕਾ ਫੌਜੀਆਂ ਦਾ ਜਿੰਨਾ ਧੰਨਵਾਦ ਕਰਦਾ ਉਹਨਾਂ ਥੋੜਾ ਕਿਉਂਕਿ ਜਿਨ੍ਹਾਂ ਨੇ ਮੈਨੂੰ ਆਪਣੇ ਨਿਯੁਕਤ ਕਰਨ ਤੋਂ ਪਹਿਲਾਂ ਆਪਣਾ ਫੈਸਲਾ ਲਿਆ ਵਾ ਕਿ ਆਪਾਂ ਗਰਦਾਸਪੁਰ ਦੇ ਬਲਦੇਵ ਸਿੰਘ ਨੂੰ ਇਹ ਜ਼ਿੰਮੇਵਾਰੀ ਦੇਈਏ ਤੇ ਇਹਦੇ ਵਿੱਚ ਜਿਹੜੀ ਚੀਜ਼ ਵਾ ਅੱਗੇ ਜਾ ਕੇ ਜਿਹੜੀ ਚੱਲਣ ਦੀ ਗੱਲ ਵਾ ਉਹ ਮਰ ਕੇ ਚੀਜ਼ ਹੁੰਦੀ ਹੁਣ ਮੈਂ ਤੁਹਾਨੂੰ ਦੱਸਾਂ ਮੈਂ ਕੀ ਕਰਾਂਗਾ ਮੈਂ ਕੀ ਕਰਾਂਗਾ ਜਿਹੜੀ ਕੋਈ ਜਿਹੜਾ ਬੰਦਾ ਪਰਖਿਆ ਹੋਏ ਉਹਨੂੰ ਦੁਬਾਰਾ ਪਰਖਣ ਦੀ ਲੋੜ ਨਹੀਂ ਅਸੀਂ ਉਹ ਬੰਦੇ ਆ ਕਿ ਜਿੰਨ ਜਿਹੜੇ ਦੇਸ਼ ਦੀ ਰਾਖੀ ਵਾਸਤੇ ਗਏ ਸੀ ਔਰ ਆਪਣੇ ਬੱਚੇ ਸੁਖ ਦੇ ਜਿਹੜੇ ਸੀ ਸਾਡੇ ਜੀਵਨ ਬਤੀਤ ਕਰ ਰਹੇ ਸੀ ਔਰ ਆਹ ਆਪਣੇ ਜੀਵਨ ਦੇ ਸਾਰੇ ਸੁੱਖ ਤੇ ਆਰਾਮ ਛੱਡ ਕੇ ਤੇ ਅਸੀਂ ਧਰਮ ਤੇ ਕੌਮ ਨੂੰ ਜਿਹੜਾ ਹੋਏ ਉਹ ਪਹਿਲ ਦਿੱਤੀ ਸੀ ਤੇ ਜੇਕਰ ਸਾਨੂੰ ਇਹ ਜ਼ਿੰਮੇਵਾਰੀਆਂ ਮਿਲੀਆਂ ਨੇ ਤੇ ਅਸੀਂ ਅੱਜ ਉਹਨਾਂ ਦਾ ਜਿਹੜਾ ਬਣ ਕੇ ਜਿੱਥੇ ਅਸੀਂ ਪਬਲਿਕ ਦਾ ਵੇਖਣਾ ਉੱਥੇ ਆਹ ਜਿਹੜਾ ਪੰਥ ਧਰਮ ਤੇ ਕੌਮ ਦੇ ਉਤੇ ਇੱਕ ਦੂਜੇ ਨੂੰ ਕਰਕੇ ਲੜਾ ਰਹੇ ਨੇ ਇਹੋ ਜਿਹੇ ਜਿਹੜੇ ਝਮੇਲੇ ਨੇ ਇਹ ਅਸੀਂ ਖਤਮ ਕਰਾਂਗੇ ਦੂਸਰੇ ਹੁਣ ਜਿਸ ਤਰ੍ਹਾਂ ਮਲਕ ਵੀ ਹੁਣ ਸ਼੍ਰੋਮਣੀ ਕੈਟੀ ਜਿਹੜੀ ਆ ਉਹ ਇੱਕ ਮਲਕ ਵੀ ਬੜਾ ਡਰਾਮਾ ਖੇਡ ਰਹੀ ਆ ਉਹ ਕੱਲ ਮੈਂ ਤੁਸੀ ਪੱਤਰਕਾਰ ਜੀ ਜਾਣਦੇ ਹੋਗੇ ਕਿ ਇੱਕ ਸ੍ਰੀ ਦਰਬਾਰ ਸਾਹਿਬ ਵਿੱਚ ਟੈਂਕ ਤੇ ਤੋਪਾਂ ਵੜ ਕੇ ਸ੍ਰੀ ਅਕਾਲ ਸਰ ਜਰਾ ਢਾਹ ਢੇਰੀ ਹੋ ਜਾਂਦਾ ਉਸ ਦਾ ਫੈਸਲਾ 39 ਸਾਲ ਦੇ ਵਿੱਚ ਨਹੀਂ ਹੋ ਰਿਹਾ ਔਰ ਜਿਹੜਾ ਸੁਲਤਾਨਪੁਰ ਲੋਧੀ ਇੱਕ ਪੁਲਿਸ ਨੇ ਗੋਲੀ ਚਲਾਈ ਆ ਉਹਦਾ ਫੈਸਲਾ ਕਿ ਤਿੰਨ ਚਾਰ ਮਹੀਨੇ ਦੇ ਵਿੱਚ ਹੋ ਰਿਹਾ ਜਿੱਥੇ ਕਿ ਕਿੱਟ ਵੀ ਨਹੀਂ ਖੜੀ ਜਿਹੜੇ ਇਹ ਤਾਂਦਲੀਆਂ ਜਾਂ ਧੱਕੇਸ਼ਈਆਂ ਸਰਕਾਰ ਕਰ ਰਹੀਆਂ ਨੇ ਜਾਂ ਜਿਹੜਾ ਆਮ ਪਬਲਿਕ ਨੂੰ ਅੱਜ ਜਿਹੜੀ ਸਾਡੀ ਰਾਜਨੀਤੀ ਆ ਸਿਰਫ ਬੰਦੇ ਨੂੰ ਡਰਾ ਕੇ ਧਮਕਾ ਕੇ ਪ੍ਰੈਸ਼ਰ ਦੇ ਥਲੇ ਰੱਖ ਕੇ ਤੇ ਆਪਣੀਆਂ ਮਰਜ਼ੀਆਂ ਕਰਦੀ ਆ ਅਸੀਂ ਇਹ ਜਿਹੜੀਆਂ ਮਨਮਰਜ਼ੀਆਂ ਕਰਨੇ ਜਦੋਂ ਉਹਨਾਂ ਦੇ ਬਰਾਬਰ ਜਾ ਕੇ ਬੈਠੇ ਤੇ ਅਸੀਂ ਉਹਨਾਂ ਕੋਲ ਇਹਨਾਂ ਚੀਜ਼ਾਂ ਦੇ ਜਿਹੜੇ ਨੇ ਜਵਾਬ ਮੰਗਾਗੇ ਜਵਾਬ ਦੇ ਵਾਸਤੇ ਮੈਨੂੰ ਡਿਟੇਲ ਨਾਲ ਦੱਸਣ ਦੀ ਲੋੜ ਨਹੀਂ ਸਾਨੂੰ ਇਹਨਾਂ ਸਾਰੀ ਸਰਕਾਰਾਂ ਦੀ ਤੱਕੇ ਸ਼ਹੀਦਾ ਤੇ ਥੱਲੇ ਪਬਲਿਕ ਦੀ ਪੀੜਤ ਦਾ ਸਾਨੂੰ ਸਾਰਾ ਜਿਹੜਾ ਗਿਆਨ ਆ ਅੱਜ ਜਿਹੜੀ ਆਪਣਾ ਨਾਮ ਦੱਸ ਕੇ ਅੱਜ ਜਿਹੜੀ ਮੀਟਿੰਗ ਰੱਖੀ ਕੀ ਮੀਟਿੰਗ ਦਾ ਅਜੰਡਾ ਸੀ ਕਿੱਥੇ ਸੀ ਜੱਥੇਦਾਰ ਗੁਰਤੇਜ ਸਿੰਘ ਨਾਨਗੜ ਸੂਬਾ ਪ੍ਰਧਾਨ ਸਾਬਕਾ ਸੈਨਿਕ ਐਕਸ਼ਨ ਗਰੁੱਪ ਰਜਿਸਟਰਡ ਪੰਜਾਬ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਜੀ ਕਾਨ ਸਿੰਘ ਵਾਲਾ ਔਰ ਸਾਡੇ ਧਰਮੀ ਫੌਜੀ ਬਲਦੇਵ ਸਿੰਘ ਜੀ ਜੋ ਅੱਜ ਇੱਥੋਂ ਇਹਨਾਂ ਦਾ ਐਮਟੀ ਦਾ ਐਲਾਨ ਹੋਇਆ ਮੈਂ ਉਮੀਦ ਕਰਦਾ ਹਾਂ ਵੀ ਸਾਡੀ ਪੰਜਾਬ ਦੇ ਵਿੱਚ ਸਾਬਕਾ ਸੈਨਿਕਾਂ ਦੀ ਬਹੁਤ ਵੱਡੀ ਗਿਣਤੀ ਹੈ ਲਗਭਗ 3 ਲੱਖ ਸਾਡੇ ਸਾਬਕਾ ਸੈਨਿਕ ਨੇ ਔਰ 60000 ਸਾਡੀਆਂ ਵੀਰ ਨਾਰੀਆਂ ਨੇ ਐਸ ਗਰਦਾਸਪੁਰ ਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਸਾਬਕਾ ਫੌਜੀ ਨੇ ਮੈਂ ਉਹਨਾਂ ਨੂੰ ਨਿਰਪੱਖ ਸਹਿਯੋਗ ਦੀ ਅਰਜ਼ੀ ਬੇਨਤੀ ਕਰਦਾ ਹਾਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸ਼ਾਇਦ ਪਹਿਲੀ ਵਾਰੀ ਕਿਸੇ ਪਾਰਟੀ ਨੇ ਜੋ ਪਾਰਟੀ ਦੇ ਸਾਡੇ ਪ੍ਰਧਾਨ ਨੇ ਸਰਦਾਰ ਜਸਕਰਨ ਸਿੰਘ ਜੀ ਕਾਨ ਸਿੰਘ ਵਾਲਾ ਉਹਨਾਂ ਨੇ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਾਟੇ ਵੱਲੋਂ ਟਿਕਟ ਅੱਜ ਸੌਂਪੀ ਹੈ ਇਹ ਜਿਹੜੀ ਮੀਟਿੰਗ ਸੀਗੀ ਇਹ ਮੀਟਿੰਗ ਸਾਡੇ ਜਰਨਲ ਸਕੱਤਰ ਅਤੇ ਮਾਝੇ ਦੇ ਜ਼ੋਨ ਚਾਰ ਅਨਚਾਰਜ ਸਰਦਾਰ ਸੂਬੇਦਾਰ ਹਰਪਜਨ ਸਿੰਘ ਜੀ ਨੇ ਲੀਕੀ ਸੀ ਤੇ ਅੱਗੇ ਵੀ ਅਸੀਂ ਮੀਟਿੰਗਾਂ ਇਸ ਏਰੀਏ ਦੇ ਵਿੱਚ ਲਗਾਤਾਰ ਕਰਾਂਗੇ ਅਸੀਂ ਸਾਰੇ ਹੀ ਸਾਬਕਾ ਸੈਨਿਕਾਂ ਨੂੰ ਆਮ ਲੋਕਾਂ ਨੂੰ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਦੁਕਾਨਦਾਰਾਂ ਨੂੰ ਜਿਨਨੇ ਵੀ ਇਸ ਸਰਕਾਰਾਂ ਦੇ ਇਸ ਹਕੂਮਤੀ ਲਾਣੇ ਦੇ ਅੰਦਰ ਤੰਗ ਪਰੇਸ਼ਾਨ ਨੇ ਉਹ ਸਰਦਾਰ ਬਲਦੇਵ ਸਿੰਘ ਜੀ ਧਰਮੀ ਫੌਜੀ ਨੂੰ ਵੱਡੀ ਜਿੱਤ ਦੇ ਨਾਲ ਜਿਤਾਉਣ ਇਹ ਮੇਰੀ ਬੇਨਤੀ ਹੈ ਸਾਰੇ ਜਗਤ ਨੂੰ ਸਿੱਖ ਜਗਤ ਨੂੰ ਅੱਜ ਖੁਸ਼ੀ ਹੋਣੀ ਚਾਹੀਦੀ ਹੈ ਸਾਡੇ ਧਰਮੀ ਫੌਜੀਆ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਇਹ ਸਾਡੇ ਸਰ ਸਰਦਾਰ ਜਸਕਰਨ ਸਿੰਘ ਜੀ ਕਾਨ ਸਿੰਘ ਵਾਲੇ ਦੀ ਪਾਇਲ ਹੈ ਜਿਨ੍ਹਾਂ ਨੇ ਧਰਮੀ ਫੌਜੀਆ ਨੂੰ ਪਹਿਲੀ ਵਾਰੀ ਟਿਕਟ ਦਿੱਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਖਾਲਸਾ ਜਿਹੜੇ ਅਸੀਂ 2027 ਦੇ ਵਿੱਚ 101% ਬਣਾਉਣੀ ਹੈ ਇਸੇ ਕਰਕੇ ਅਸੀਂ ਹੁਣੇ ਤੋਂ ਮੀਟਿੰਗਾਂ ਦੇ ਦੌਰ ਚਲਾ ਦਿੱਤੇ ਨੇ ਸਾਡੀ ਪਾਰਟੀ ਵੀ ਵੱਡੇ ਪੱਧਰ ਤੇ ਮੀਟਿੰਗਾਂ ਕਰਦੀ ਹੈ ਔਰ ਸਾਡੀ ਸਾਬਕਾ ਸੈਨਿਕ ਐਕਸ਼ਨ ਗਰੁੱਪ ਵੀ ਵੱਡੀ ਤੌਰ ਤੇ ਜਿਹੜੀ ਹੈ ਮੀਟਿੰਗਾਂ ਕਰਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਗੱਲਬਾਤ ਚੱਲ ਰਹੀ ਹੈ ਸਾਡੇ ਨਾਲ ਹੋਰ ਵੀ ਸੈਨਿਕ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੀਆਂ ਰਜਿਸਟਰਡ ਉਹ ਸਾਡੇ ਨਾਲ ਆ ਰਹੀਆਂ ਨੇ ਔਰ ਸਾਡੀ ਪਾਰਟੀ ਦੇ ਨਾਲ ਜਿਹੜੀ ਸ਼ਰੋਮਣੀ ਅਕਾਲੀ ਦਲ ਅਮਰ ਸਰ ਫਤਿਹ ਹੈ ਉਹਦੇ ਵੀ ਮੀਟਿੰਗਾਂ ਦਾ ਦੌਰ ਹੈ ਜਿਹੜਾ ਚੱਲ ਰਿਹਾ ਹੈ ਅਸੀਂ ਦਿੱਲੀ ਜਾ ਕੇ ਆਏ ਆ ਬਾਪ ਸਿੰਘ ਜੀ ਮੀਟਿੰਗ ਦੇ ਵਿੱਚ ਉੱਥੇ ਵੀ ਪ੍ਰਧਾਨ ਬਹੁਤ ਵਧੀਆ ਫੈਸਲਾ ਲੈ ਕੇ ਆਏ ਨੇ ਆਉਣ ਵਾਲੀ ਫਰਵਰੀ ਦੇ ਵਿੱਚ ਬਹੁਤ ਵਧੀਆ ਪੰਜਾਬ ਦੇ ਵਿੱਚ ਮੀਟਿੰਗ ਬਣੂਗੀ ਇਹ ਅਸੀਂ ਦਾਅਵੇ ਨਾਲ ਕਹਿੰਨੇ ਆ ਸਾਡੀ ਸਰਕਾਰ ਬਣਨੀ ਬਣਨੀ ਹੈ ਕਿਉਂਕਿ ਸਾਰਿਆਂ ਨੂੰ ਸੰਗਤ ਦੇਖ ਚੁੱਕੀ ਆ ਇਸ ਕਰਕੇ ਫੌਜੀ ਜਿਹੜੇ ਆ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰitsar ਫਤਿਹ ਦੇ ਨਾਲ ਜੁੜ ਰਹੇ ਨੇ ਔਰ ਸਰਦਾਰ ਜਸਕਰਨ ਸਿੰਘ ਕਾਨ ਸਿੰਘ ਵਾਲਾ ਦੀ ਸੋਚ ਨੂੰ ਅਪਣਾ ਰਹੇ ਨੇ ਇਹਨਾਂ ਦੀ ਬਹੁਤ ਲੰਮੀ ਲੜਾਈ ਹੈ 40 ਸਾਲ ਇਹਨਾਂ ਨੇ ਸੰਘਰਸ਼ ਕੀਤਾ ਔਰ ਖੱਟਿਆ ਕੁਛ ਨਹੀਂ ਆਪਾ ਲਾਤਾ ਆਪਣਾ ਧਨ ਦੌਲਤ ਲਾਤਾ ਅੱਜ ਸਾਨੂੰ ਇਹਨਾਂ ਦਾ ਸਾਥ ਦੇਣ ਦੀ ਲੋੜ ਹੈ ਇਹਨਾਂ ਦੀ ਕੋਈ ਹਿੱਸਾ ਨਹੀਂ ਕੁਝ ਵੰਡਣ ਦੀ ਪਰ ਅਸੀਂ ਫਿਰ ਵੀ ਇਹਨਾਂ ਨੂੰ 2027 ਦੇ ਵਿੱਚ ਮੁੱਖ ਮੰਤਰੀ ਪੰਜਾਬ ਬਣਾਵਾਂਗੇ ਧੰਨਵਾਦ ਜੀ